ਦੇਖਿਏ ਜੀ ਜਦੋਂ ਇਹ ਕਾ ਵਾਪਰਿਆ ਹਾਸ ਦਾ ਮੈਂ ਤੇ ਇੱਥੇ ਨਹੀਂ ਸੀਗਾ ਇਹ ਕੋਈ ਨੰਗਲਪਿੰਡ ਜਿੱਥੇ ਹੋਇਆ ਕੁਪਟਾਕਿਆਂ ਦਾ ਕੰਮ ਚਲਾਉਂਦੇ ਸੀ ਉਹਦੇ ਵਿੱਚ ਇਹ ਹਾਸ ਦਾ ਹੋਇਆ ਕੁਝ ਬੱਚੇ ਆਂਦੀਆਂ ਜਾਨਾਂ ਚਲੇ ਗਈਆਂ ਕੁਝ ਇੱਕ ਬੱਚਾ ਉਹਦੇ ਵਿੱਚ ਹੈਗਾ ਅਲਾਜਦੀਨ ਹੈ ਅਸੀਂ ਪ੍ਰਸ਼ਾਸਨ ਦੇ ਗਾੜੀ ਵੀ ਉਹ ਜੋਰ ਕਰਦੇ ਇੱਕ ਦੋਸ਼ੀ ਜਿਹੜੇ ਹੈਗੇ ਉਹਨਾਂ ਨੂੰ ਫੜ ਕੇ ਹੰਦਿਆ ਦੇਣਾ ਚਾਹੀਦਾ ਬਾਕਿ ਅਨੁਸਾਰ ਮਿਲਣਾ ਚਾਹੀਦਾ ਤੇ ਜੀ ਗੱਲ ਹੈ ਕਿ ਪਰਿਵਾਰ ਸਾਰਾ ਇੱਕ ਹੈ ਸਾਰੇ ਚਾਚੇ ਤਾਏ ਦੇ ਇੱਕ ਦੂਜੇ ਦੇ ਹੀ ਭੈਣ ਭਰਾ ਨੇ ਸਾਰੇ ਇਕੱਠੇ ਨੇ ਠੀਕ ਹੈ ਤੇ ਅੱਜ ਇਹ ਸਾਡਾ ਜਿਹੜਾ ਹੈਗਾ ਕਿ ਅਸੀਂ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਔਰ ਮੈਂ ਸਾਰੇ ਪਿੰਡ ਦਾ ਵੀ ਬੜਾ ਧੰਨਵਾਦੀ ਹਾਂ ਕਿ ਸਾਡੇ ਸਾਰੇ ਨਗਰ ਨੇ ਦੋਵਾਂ ਨਗਰਾਂ ਨੇ ਇਹਨਾਂ ਸਹਿਯੋਗ ਦਿੱਤਾ ਹੈ ਕਿ ਜਿੰਨੀ ਹیثیت ਦੇ ਮੁਤਾਬਕ ਆਪਣੀ ਇਸ ਦੁਕਾਨ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਨੰਨੀਆਂ ਨੰਨੀਆਂ ਜਾਨਾਂ ਵਾ ਇਹ ਬੱਚ ਕੇ ਅਸੀਂ ਹੁਣ ਵੀ ਮੈਂ ਅਰਦਾਸ ਕਰਦਾ ਹੁਣ ਪਰਮਾਤਮਾ ਕੜੀਓ ਵਾਹਿਗੁਰੂ ਜੀ ਤੇ ਪਾਚਾ ਕਿ ਵਾਹਿਗੁਰੂ ਜਿਹੜਾ ਇੱਕ ਵੀ ਬੱਚਾ ਹੈਗਾ ਹੈ ਬੱਚਿਆ ਉਹਨੂੰ ਤੰਦਰੁਸਤੀ ਆਂਦੇ ਉਹਨੂੰ ਲੰਮੀ ਆਜੀਵ ਬਖਸ਼ ਉਹ ਅੱਜ ਇਸ ਵੇੜੇ ਦੇ ਵਿੱਚ ਆ ਕੇ ਮੇਰੇ ਪਿੰਡ ਦੇ ਵੇੜੇ ਦੇ ਵਿੱਚ ਆਣ ਕੇ ਉਹ ਇੰਨਾ ਗਲੀਆਂ 'ਚ ਖੇਡੇ ਤਾਂ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕਦੀ। ਟੋਟਲ ਪਰਵਾਦੇ ਕਿੰਨੇ ਚੀ ਚਲੇਗੇ? ਇਹ ਦੀ ਕੋ ਟੋਟਲ 5 ਮੈਂਬਰ ਜਿਹੜੇ ਐਸੇ ਸਾਡੇ ਪਿੰਡ ਦੇ ਸੀ। ਜਿਹੜੇ ਮਾਲਕ ਸੀਗੇ ਫੈਕਟਰੀ ਤੋਂ ਹਾਂਜੀ ਮਾਲਕ ਕਿੱਥੋਂ ਦੇ ਰਹਿਣ ਵਾਲੇ ਸੀਗੇ? ਮਾਲਕ ਇਥੋਂ ਦੇ ਪਿੰਡ ਦੇ ਹੀ ਆ ਜੀ। ਕੀ ਲੱਗਦਾ ਹੈ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ? ਹਾਂਜੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ। ਉਹ ਦਾ ਬੰਦ ਕਰੋ। ਪੁਲਿਸ ਵੱਲੋਂ ਐਫ ਆਈ ਆਰ ਤਾਂ ਲੌਂਚ ਹਾਂਜੀ ਪੁਲਿਸ ਵੱਲੋਂ ਐਫਆਈਆਰ ਲਾਚ ਹੋਈ ਆ ਜਿਹੜੀ ਐਫਆਈਆਰ ਲਾਚ ਹੋਈ ਆ ਕੋਈ ਮੈਨੂੰ ਪਤਾ ਨਹੀਂ ਹੁਣ ਇਹ ਨਹੀਂ ਪਤਾ ਕਿ ਇਸ ਚੀਜ਼ ਦਾ ਕਲੀਅਰ ਨਹੀਂਗਾ ਕੋਈ ਪਤਾ ਕਿਹੜਾ ਬੰਦਾ ਪਟਾਕਿਆਂ ਦਾ ਕੰਮ ਕਰਦਾ ਹੈ ਬਾਲਸੋ ਹੁੰਦੀ ਸੀਗਾ ਠੀਕ ਹੈ ਜਿਹੜੀ ਉਹ ਇੱਕ ਮਿੰਟ ਕਰੋ ਜੀ ਜਿਹੜੀ ਲੇਡੀ ਜੇ ਕੋ ਉੱਥੇ ਸੀ ਜਿਹਦੇ ਘਰ ਚ ਹੋ ਰਿਹਾ ਸੀ ਕੋਈ ਹੈ ਤੇ ਅਨਲੀਗਲ ਸੀ ਮੈਂ ਨਹੀਂ ਕਹਿੰਦਾ ਜੇ ਉਸ ਲੇਡੀ ਦਾ ਵੀ ਹੈ ਜੋ ਜਿੰਨਾ ਚਿਰ ਆਪਾਂ ਲਾਇਸੈਂਸ ਨਹੀਂ ਲਿਆ ਕੁਝ ਨਹੀਂ ਹੈਗਾ ਕੁਝ ਨਹੀਂ ਹੈਗਾ ਤੇ ਉਥੇ ਇਜਾਜ਼ਤ ਕਿਨੇ ਦਿੱਤੀ ਇਹ ਤੇ ਬਣਦਾ ਇਹ ਤੇ ਪ੍ਰਸ਼ਾਸਨ ਦਾ ਕੰਮ ਵੇਖਣਾ ਹੈ ਕੀ ਹੈ ਕੀ ਨਹੀਂ ਪਰ ਮੈਂ ਇਹ ਕਹਿੰਦਾ ਕਿ ਜਿਨ੍ਹਾਂ ਦੇ ਹੋਇਆ ਵਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੁਸੀਂ ਐਜ਼ ਅ ਸਰਪੰਚ ਵਜੋਂ ਜਿਹੜੀ ਹੈ ਪਰਵਾਹ ਦੀ ਮਦਦ ਕਰ ਰਹੇ ਹੋ ਕਥੀ ਦੋਸ਼ੀਆਂ ਨੂੰ ਲੱਭਣ ਦੀ ਪਹਲ ਹੀ ਕਰ ਰਹੇ ਹੋ ਇਤਨਾ ਕਿਤੇ ਜਿਹੜੇ ਆ ਮੌਜੂਦਾ ਹੋ ਜਾਂਦਾ ਉਹਨਾਂ ਨੂੰ ਇਨਸਾਫ ਜਿਹੜਾ ਮਿਲ ਸਕੇ ਦੇਖੋ ਅਸੀਂ ਤਾਂ ਕੋਸ਼ਿਸ਼ ਕਰ ਰਹੇ ਆ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹਿ ਰਹੇ ਆ ਜਿਹੜੇ ਉਹਦੇ ਆਏ ਗਿਆ ਵੀ ਆਣ ਕੇ ਜਿੱਥੇ ਹੈਗੇ ਸਾਹਮਣੇ ਆਓ ਇਹਨਾਂ ਦੀ ਮਦਦ ਕਰੋ ਜਿੰਨੇ ਜੋਗੇ ਹੈਗੇ ਉਹਨਾਂ ਦੀ ਮਦਦ ਕਰੋ ਤੇ ਇੱਕੋ ਤੇ ਪਰਿਵਾਰ ਆ ਆਪੇ ਆਪਣਾ ਪੇਸ਼ ਵੀ ਹੋਣ